ਸਰ, ਆ ਇੱਥੇ ਰੌਲਾ ਪਿਆ ਜੀ ਦੁਬਾਰਾ।
ਕਿੱਥੇ ਤਹਿ ਬਜ਼ਾਰੀ ਵਾਲੇ ਕਿਹੜੇ ਨੇ?
ਆ ਖੜੇ।
ਤਹਿ ਬਜ਼ਾਰੀ ਵਾਲੇ ਬੁਲਾਓ ਪਹਿਲਾਂ। ਤਹਿ ਬਜ਼ਾਰੀ ਚ ਕੌਣ ਆ? ਤੂੰ ਆ? ਕੀ ਨਾਂ ਤੇਰਾ ਹੈ? ਕੀ ਹੈ ਤੂੰ ਤਹਿ ਬਜ਼ਾਰੀ ਹੈ? ਸੇਵਾਦਾਰ। ਤੇ ਤੇਰਾ ਇੰਸਪੈਕਟਰ ਕਿੱਥੇ ਹੈ? ਹੈ ਤੇ ਤੂੰ ਪੱਕਾ ਕਿ ਕੱਚਾ ਹੈ? ਆਇਡੈਂਟੀ ਕਾਰਡ ਹੈ ਤੇਰਾ? ਤੇ ਤੂੰ ਇੱਥੇ ਇਕੱਲਾ ਕੀ ਕਰਦਾ ਹੈ? ਹਾਂ, ਤੇ ਕੀ ਤੁਹਾਡਾ ਨੋਰਮ ਕੀ ਆ ਪਰਚੀਆਂ ਕੱਟਣ ਦਾ? ਨਹੀਂ, ਤੇ ਤੇਰੇ ਅਫਸਰ ਨੇ ਕੀ ਕਮਾਂਡ ਕੀਤੀ ਆ? ਹੈ ਕਿਹਦੀ ਕਿਹਦੀ ਪਰਚੀ ਕੱਟੀ ਹੈ? ਕਿੰਨੀ ਕੱਟੀ ਹੈ? ਕਿੰਨੀ ਕੱਟੀ ਹੈ? ਕੀ ਪਰਚੀ ਦਾ ਕੀ ਰੇਟ ਹੈ?
ਵੈਸੇ ਤਾਂ ਸਹੀ
ਮੈਨੂੰ ਪਰ ਟੇਬਲ ਦਾ ਕੀ ਤੁਹਾਡਾ ਪਰ ਸਟਾਲ ਦਾ ਕੀ ਰੇਟ ਹੈ?
ਕਹਿ ਰਹੇ ਜੀ ਸਰ। ਸਰ, ਵੈਸੇ 1000 ਰੁਪਏ ਲੈਂਦੇ ਜੀ।
ਨਹੀਂ, ਇੱਕ ਮੰਡੀ ਦਾ ਲੈਣੇ ਆ, ਆ 23 ਦੀ ਜੀ 8 ਜਿਹੜਾ।
ਇਹ ਤਾਂ ਸਰ ਵੈਸੇ ਦੇ ਅਕੋਰਡਿੰਗ ਤਾਂ ਜਿਹੜਾ ਵਾ ਪਰ ਟੇਬਲ 1000 ਰੁਪਏ।
1000 ਰੁਪਇਆ। ਤੇ ਆਪਾਂ 2000 ਦੀ ਪਰਚੀ ਕਿਵੇਂ ਕੱਟ ਰਹੇ ਇਹਨਾਂ ਦੀ?
ਸਰ, ਪਰ ਟੇਬਲ ਇਹ ਤਾਂ ਇਹ ਤਾਂ ਪਹਿਲੇ ਦੀ ਹੈ।
ਆ 1500 ਦੀ ਕਿੱਥੇ? ਇੱਕ ਮਿੰਟ। ਇੱਕ ਮਿੰਟ, ਮੈਂ ਪਹਿਲਾਂ ਦੀ ਵੀ ਦੇਖਣੀ ਆ। ਕਿਹੜੀ ਡੇਟ ਇੱਥੇ, ਡੇਟ ਕਿੱਥੇ ਪਾਈ ਆ? 13/12। ਆ 1500 ਦੀ ਪਰਚੀ ਜਿਹੜੀ ਕੱਟੀ ਆ ਬਿਨਾਂ ਛੱਤ ਤੋਂ, 1500 ਰੁਪਏ ਰੇਟ ਹੈ। ਇੱਥੇ ਉਹ ਇੱਕ ਉਹ ਕਿਹੜੇ ਨੇ ਬੰਦੇ ਉੱਧਰ? ਉਹ ਕਿਹੜੇ
ਉਹਨਾਂ ਦੇ ਨਾਲ ਹੀ ਸੀਗੇ ਸਰ।
ਇਹਨਾਂ ਦੇ ਨਾਲ ਹੀ ਭੱਜ ਗਏ ਜੀ।
ਦੱਸੋ ਜੀ ਸਾਰੀ
ਇਹਨਾਂ ਕੋਲ ਨੰਬਰ ਆ, ਇਹਨਾਂ ਕੋਲ ਨੰਬਰ ਹੈਗੇ, ਇਹਨਾਂ ਕੋਲ ਨੰਬਰ ਹੈਗੇ ਆ ਸਰ ਜੀ।
ਇਹਨਾਂ ਦੇ ਨਾਲ ਹੀ ਸੀਗੇ ਜੀ।
ਇਹਨਾਂ ਦੇ ਨਾਲ ਹੀ ਸੀ, ਤਿੰਨ ਜਾਣੇ ਆ ਜੀ ਉਹ।
ਕਿਹੜੇ ਕਿਹੜੇ ਨੇ, ਨਾਮ ਬੋਲੋ। ਇੱਕ ਮਿੰਟ।
ਇੱਕ ਟਿੰਨੀ ਲਾਈਟ ਵਾਲਾ ਜੀ।
ਹੈ?
ਇੱਕ ਲਾਈਟ ਵਾਲਾ ਟਿੰਨੀ।
ਹਾਂ।
ਇੱਕ ਪੰਡਤ।
ਹਾਂ।
ਇੱਕ ਸੂਬੇਦਾਰ।
ਇੱਕ ਟਿੰਨੀ।
ਹਾਂਜੀ, ਇੱਕ ਲਾਈਟ ਵਾਲਾ।
ਇੱਕ ਲਾਈਟ ਵਾਲਾ।
ਹਾਂਜੀ।
ਉਹਦਾ ਕੀ ਨਾਮ?
ਟਿੰਨੀ ਲਾਈਟ ਵਾਲੇ ਕਹਿੰਦੇ ਟਿੰਨੀ ਜੀ ਉਹਦਾ ਨਾਮ।
ਟਿੰਨੀ ਲਾਈਟ ਵਾਲਾ ਕਹਿੰਦੇ ਜੀ।
ਐਸਐਚਓ ਸਾਹਿਬ ਆਏ ਨੇ?
ਸੂਬਾ ਜੀ, ਇੱਕ ਸੂਬਾ।
ਸੂਬਾ।
ਇੱਕ ਪੰਡਤ ਜੀ, ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ।
ਇਹ ਤਹਿ ਬਜ਼ਾਰੀ ਵਾਲੇ ਨਾਲ ਰਲੇ ਹੋਏ ਨੇ?
ਆਹ ਦੇਖੋ ਜੀ।
ਖੁੱਲ ਕੇ ਬੋਲੋ, ਡਰਨਾ ਨਹੀਂ।
ਹਾਂ, ਨਾਲ ਹੀ ਰਲੇ ਹੋਏ ਜੀ।
ਹੈ?
15 ਮਹੀਨੇ ਹੋ ਗਏ।
15 ਮਹੀਨੇ ਹੋ ਗਏ, ਕੋਈ ਪਰਚੀ ਨਹੀਂ ਆਈ।
ਲੈ, ਲੈ।
ਚਾਰ ਪਰਚੀਆਂ ਆਈਆਂ।
ਪੰਜ ਮੇਰੀਆਂ, ਤਿੰਨ ਪਾਪਾ ਦੀਆਂ ਕੱਟੀਆਂ 15 ਮਹੀਨੇ ਜੀ।
ਹੈਂ?
15 ਮਹੀਨਿਆਂ ਦੇ ਵਿੱਚ।
ਆਪਾਂ ਮਹੀਨੇ 'ਚ ਇੱਕ ਪਰਚੀ ਕੱਢਦੇ ਕੱਟ?
ਹਾਂਜੀ।
ਨਹੀਂ, ਇੱਕ ਮਿੰਟ। ਹਾਂ, ਨਹੀਂ, ਮੈਨੂੰ ਇਹ ਛੱਡ, ਆਪਾਂ ਮੈਨੂੰ ਇਹ ਦੱਸ ਨੋਰਮ ਕੀ ਆ ਪਰਚੀ ਕੱਟਣ ਦਾ, ਇਹ ਦੱਸ ਮੈਨੂੰ। ਮਹੀਨੇ ਬਾਅਦ 1000 ਰੁਪਏ ਲੈਣਾ ਕਿ ਰੋਜ਼ 1000 ਰੁਪਏ ਲੈਣਾ ਜਾਂ 3 ਦਿਨਾਂ ਦਾ ਲੈਣਾ ਜਾਂ 10 ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ ਦੇ, ਫਿਰ ਮੈਂ ਦੱਸਦਾ। ਮੰਥਲੀ ਹੁੰਦੀ ਹੈ। ਤੇ ਤੁਸੀਂ ਆਹ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ?
ਮਹੀਨੇ 'ਚ ਇੱਕ ਵਾਰ ਹੁੰਦੇ ਆ, ਪਰ 15 ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ, ਇਹਨਾਂ ਕੋਲ ਤਿੰਨ ਆ, ਕਿਸੇ ਕੋਲ ਕੋਈ ਵੀ ਨਹੀਂ ਜੀ।
ਹੈ?
15 ਮਹੀਨੇ ਹੋ ਗਏ ਪੈਸੇ ਦਿੱਤੇ ਨੂੰ, 15 ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ।
15,000 ਦਿੱਤਾ, 1000 ਰੁਪਏ ਪਰ ਮੰਥ।
15,000 ਦਿੱਤਾ, ਪਰਚੀਆਂ ਤੁਹਾਡੇ ਕੋਲੇ ਆ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ ਤੇਰਾ 12,000 ਇਹਨਾਂ ਦੀ ਜੇਬ ਤੇ ਸ਼੍ਰੀਮਾਨ ਜੀ
ਹਾਂਜੀ, ਹਾਂਜੀ, ਹਾਂਜੀ।
ਉਹ ਇਹਨਾਂ ਦੇ ਨਾਲ ਹੁੰਦੇ।
ਇਹ ਨਾਲ ਹੁੰਦਾ?
ਉਹਦੇ ਨਾਲ ਖਾਂਦੇ ਆ ਜੀ ਵਿੱਚੋਂ।
ਇਹ ਅੱਜ ਆਏ ਆ ਜੀ।
ਨਹੀਂ, ਇਹ ਨਾਲ ਹੁੰਦਾ।
ਨਹੀਂ, ਉਹ ਇਹ ਅੱਜ ਆਏ ਆ।
ਇਹ ਅੱਜ ਆਇਆ, ਇਹ ਅੱਜ ਆਇਆ ਜੀ।
ਇੱਕ ਮਿੰਟ, ਨਾਲ ਕਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ?
ਮੁਲਾਜ਼ਮ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ ਜੀ, ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ।
ਇਹ ਅੱਜ ਬੁਲਾਏ ਆ ਉਹਨਾਂ ਨੇ।
ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ ਜੀ।
ਹਾਂਜੀ, ਵਿੱਚੋਂ ਖਾਂਦੇ ਆ ਉਹ।
ਅੱਛਾ,
ਇਹ ਤਾਂ ਇੱਧਰ ਵੀ ਖੜੇ ਸੀ ਨਾ, ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਦਿੰਦਾ ਫੜ ਲਓ।
ਮੈਂ ਕਿਹਾ ਤੁਹਾਡੇ ਨਾਲ ਆਇਆ, ਤੁਸੀਂ ਬੁਲਾਓ ਵੀਰ ਜੀ।
ਕਿਉਂ ਫੜ ਲਈਏ ਜੀ ਅਸੀਂ? ਨੰਬਰ ਤੁਹਾਡੇ ਕੋਲੇ ਆ।
ਕਾਕਾ, ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ?
ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ, ਦੱਸੋ?
ਹੈ ਤੂੰ ਉਦਾਂ ਦਾ ਘੜਮ
ਅਸੀਂ ਕਾਹਦੇ ਫੜੀਏ ਉਹਨਾਂ ਨੂੰ?
ਉਹ ਕਹਿੰਦੇ ਅਸੀਂ ਪ੍ਰਧਾਨ ਆ, ਸਾਨੂੰ ਭੇਜਿਆ।
ਚੌਧਰੀ ਬਣ ਕੇ ਆ ਗਿਆ ਇੱਥੇ।
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ, ਏਦਾਂ ਕਰਕੇ ਕਹਿੰਦੇ ਅਸੀਂ ਪ੍ਰਧਾਨ ਆ।
ਪਹਿਲੀ ਗੱਲ ਹੈ, ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਦਊਂ ਕੱਢ, ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜੱਲ।
ਹਾਂਜੀ ਹਾਂਜੀ, ਹੱਥ ਮਾਰ ਕੇ ਨਾਲ ਛਾਤੀ ਤੇ।
ਤੂੰ ਮੇਰੀ ਗੱਲ ਸੁਣ ਲਓ, ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ,
ਹਾਂਜੀ ਹਾਂਜੀ, ਸਾਰੇ ਰੇਹੜੀਆਂ ਵਾਲੇ ਜੀ।
ਹਾਂਜੀ ਹਾਂਜੀ ਹਾਂਜੀ। ਇਹਨੂੰ ਪਿਛਲੀ ਵਾਰੀ ਕਹਿੰਦਾ ਮੈਂ ਪ੍ਰਧਾਨ ਆ ਜੀ।
ਜੇ ਕਿਸੇ ਨੂੰ ਪ੍ਰਧਾਨ ਕਿਹੜਾ ਤੁਹਾਡੇ ਚੋਂ?
ਇੱਥੇ ਕੋਈ ਨਹੀਂ, ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ।
ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ?
130 35 ਰੇੜੀ ਹੈ, 150 ਤੱਕ ਰੇੜੀ ਹੈ ਜੀ।
130 ਰੇਹੜੀਆਂ ਦੇ ਪੈਸੇ ਮਹੀਨੇ ਬਾਅਦ ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ, ਤੁਹਾਡੀ ਕੱਟ ਕੇ ਜਾਇਆ ਕਰੂਗਾ, ਜੋ ਸਰਕਾਰੀ ਰੇਟ ਆ।
ਹਾਂਜੀ, ਮਹੀਨੇ ਬਾਅਦ ਹਾਂਜੀ, ਠੀਕ ਆ ਜੀ, ਠੀਕ ਹੈ ਜੀ, ਠੀਕ ਆ ਜੀ, ਠੀਕ ਇੱਕੋ ਪਰਚੀ।
ਠੀਕ ਹੈ, ਇੱਕੋ ਪਰਚੀ ਜੋ ਸਰਕਾਰੀ ਰੇਟ ਆ, ਸਰਕਾਰ ਦਾ ਫੰਡ ਦੇਣਾ,
ਹਾਂਜੀ ਸਰ, ਠੀਕ ਆ ਜੀ,
ਉਹ ਦਵਾਂਗੇ ਜੀ।
ਮਾਫੀਆ ਨੂੰ ਨਹੀਂ ਦੇਣਾ, ਮਾਫੀਆ ਨੂੰ ਨਹੀਂ ਦੇਣਾ।
ਉਹ ਹੱਕ ਦਵਾਂਗੇ। ਹਾਂਜੀ,
ਉਹ ਤਾਂ ਭੱਜ ਗਏ ਜੀ,
ਉਹ ਤਾਂ ਮੈਂ ਫੜ ਕੇ, ਕਿੱਥੇ ਭੱਜ ਗਏ? ਪਾਕਿਸਤਾਨ ਚਲੇ ਗਏ।
ਜਦ ਇਹਨਾਂ ਦੇ ਨਾਲ ਤੋਂ ਨਿਕਲ ਗਏ।
ਉਹ ਕਿਉਂ ਫਿਕਰ ਕਰਦਾ?
ਠੀਕ ਹੈ ਜੀ, ਠੀਕ ਹੈ ਸਰ,
ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ, ਉੱਪਰ ਲਈ ਕਹਿ ਰਿਹਾ ਮੈਂ।
ਠੀਕ ਹੈ, ਠੀਕ ਹੈ ਸਰ।
ਮਾਸਟਰ, ਸਾਡੀ ਬੇਨਤੀ ਹੈ MLA ਸਾਹਿਬ ਜੀ, ਸਾਡੇ ਚਾਰ ਮੈਂਬਰ ਬਣਾ ਦਿਓ, ਪੰਜ ਮੈਂਬਰ ਕਮੇਟੀ ਦੇ ਪੰਜ ਮੈਂਬਰ ਬਣਾ ਦਿਓ, ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨ ਕਾਰਪੋਰੇਸ਼ਨ ਚ।
ਉਹ ਨਹੀਂ, ਉਹਨਾਂ ਦਾ ਮੁਲਾਜ਼ਮ ਆਊਗਾ। ਓਏ ਨਹੀਂ ਨਹੀਂ ਨਹੀਂ,
ਮੁਲਾਜ਼ਮ ਆਊਗਾ, ਕਹਿੰਦੇ ਮੁਲਾਜ਼ਮ ਆਊਗਾ।
ਪੰਜ ਮੈਂਬਰੀ ਕਮੇਟੀ ਬਣਾ ਦਿਓ।
ਓਏ ਚੁੱਪ ਸ਼ੇਰੂ ਯਾਰ, ਮੁਲਾਜ਼ਮ ਆਏਗਾ ਯਾਰ, ਉਹਨਾਂ ਦਾ ਮੁਲਾਜ਼ਮ ਆਊਗਾ।
ਇੱਕ ਉਹ ਕਾਕਾ, ਇੱਕ ਗੱਲ ਸੁਣ ਲਓ।
ਚੁੱਪ ਕਰੋ ਇੱਕ ਮਿੰਟ
ਓਏ ਉਹ ਕਿੱਥੇ ਖੜ ਜਾ ਕਾਕਾ, ਜਾਈ ਨਾ ਕਿਤੇ ਗੱਲ।
ਮੈਂ ਇੱਥੇ ਹੀ ਹਾਂ ਜੀ, ਮੈਂ ਇੱਥੇ
ਬੁਲਾ ਤੇ ਇੰਸਪੈਕਟਰ ਨੂੰ ਬੁਲਾ, ਬੁਲਾ ਬੁਲਾ, ਕਿਹੜਾ ਕੀ ਨਾਂ ਉਹਦਾ?
ਕੁਆਰੇ ਪਏ ਅਜੇ।
ਬੁਲਾ ਨੂੰ ਅਜੇ ਕੁਮਾਰ ਨੂੰ। ਇੱਕ ਗੱਲ ਧਿਆਨ ਨਾਲ ਪੰਜਾਬੀ ਸਮਝ ਲਓ ਮੇਰੇ ਵੀਰੋ, ਇਹ ਆਮ ਆਦਮੀ ਪਾਰਟੀ ਸਰਕਾਰ ਆ, ਇੱਥੇ ਮਾਫੀਆ ਅਸੀਂ ਚੱਲਣ ਨਹੀਂ ਦੇਣਾ, ਕਰਪਸ਼ਨ ਹੋਣ ਨਹੀਂ ਦੇਣੀ।
ਸਰ। ਹਾਂਜੀ ਹਾਂਜੀ ਸਰ, ਠੀਕ ਆ ਸਰ, thank you sir ਜੀ।
ਪੰਜਾਬੀ ਦੇ ਵਿੱਚ ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ, ਕੋਈ ਡਰਨਾ ਨਹੀਂ।
ਠੀਕ ਆ ਜੀ, ਠੀਕ ਹੈ ਸਰ, ਠੀਕ ਹੈ ਸਰ ਜੀ,
ਵਾਲੀ ਗੱਲ ਆ, ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਡਾਹ ਕੇ ਡਾਂਗ ਲੈ ਕੇ ਮੈਂ ਬੈਠਿਆ ਕਰੂੰ।
ਠੀਕ ਹੈ ਜੀ, ਠੀਕ ਹੈ।
ਬਾਅਦ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਆ?
ਜੈਕਾਰਾ
ਸੁਣੋ ਮੇਰੀ ਗੱਲ, ਸੁਣੋ ਇੱਕ ਮਿੰਟ, ਜੈਕਾਰ ਹੈ ਪ੍ਰਮਾਤਮਾ ਦਾ, ਮੇਰੀ ਗੱਲ ਧਿਆਨ ਨਾਲ ਸੁਣ ਲਓ।
ਗੋਗੀ ਪ੍ਰਧਾਨ ਜੀ ਦਾ।
ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ ਪੈਸੇ, ਆਪਣੇ ਕੰਡਿਆਂ ਦੀ ਸਹੁੰ ਖਾਓ, ਆਪਣੀ ਰੋਜੀ ਦੀ ਸਹੁੰ ਖਾਓ,
ਹਾਂਜੀ, ਨਹੀਂ ਦਵਾਂਗੇ ਜੀ, ਕਸਮ ਆ ਦੇਖੋ, ਆਪਣੇ
ਬਿਲਕੁਲ ਜੀ ਬਿਲਕੁਲ, ਸਾਡੇ ਬੱਚੇ
ਹੱਥ ਖੜੇ ਕਰਕੇ ਕਹੋ।
ਬੱਚਿਆਂ ਦੀ ਸਹੁੰ ਲੱਗੇ, ਆਪਣੇ ਬੱਚਿਆਂ ਦੀ ਸਹੁੰ ਲੱਗੇ, ਅਸੀਂ ਨਹੀਂ ਦਵਾਂਗੇ।
ਆ ਲਾਈਟਾਂ ਲੂਟਾਂ ਸਭ ਤੁਹਾਨੂੰ ਅਸੀਂ ਮੇਰੀ ਗੱਲ ਸੁਣੋ,
ਸਾਨੂੰ ਕਹਿੰਦੇ ਸੀ ਅਸੀਂ ਮੰਡੀ ਚ ਗਵਾ ਦਾਂਗੇ ਜੀ।
ਹਾਂਜੀ ਹਾਂ,
ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ, ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ।
ਠੀਕ ਹੈ ਜੀ, ਠੀਕ ਠੀਕ ਹੈ ਸਰ, ਠੀਕ
ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦੇਵਾਂਗੇ,
ਠੀਕ ਹੈ, ਠੀਕ ਹੈ ਜੀ।
ਠੀਕ ਹੈ ਸਰ ਜੀ, ਠੀਕ ਹੈ ਜੀ,
ਸੁਣ ਲਓ, ਬਿਜਲੀ ਦਾ ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ।
ਠੀਕ ਹੈ ਸਰ।
ਠੀਕ ਹੈ, ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ ਕਰੋ।
ਹਾਂਜੀ, ਕਰ ਦਾਂਗੇ।
ਭਰ ਦਾਂਗੇ, ਭਰ ਦਾਂਗੇ।
ਸਹੀ ਗੱਲ ਹੈ, ਸਹੀ ਗੱਲ ਹੈ ਨਾ? ਉਹ ਆਵੇ 10 ਰੁਪਏ, ਆਵੇ 50 ਰੁਪਏ।
ਹਾਂਜੀ ਹਾਂਜੀ।
ਜਿੰਨਾ ਆਊਗਾ ਸਾਰੇ ਵੰਡੋਗੇ?
ਹਾਂਜੀ ਹਾਂਜੀ।
ਆ ਜਿਹੜਾ ਤੁਹਾਡੇ ਕੋਲ ਲਾਈਟਾਂ ਦੇ ਪੈਸੇ ਲੈਂਦੇ ਆ, ਆ ਜਿਹੜੇ ਆਹ ਤਖਤ ਪੋਚੇ ਆਪਦੇ ਲਓ ਸਾਰੇ ਜਾਣੇ।
ਹਾਂਜੀ।
ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਠੀਕ ਆ ਸਰ।
ਹੈ, ਆਪੋ ਆਪਣੇ ਖਰੀਦੋ।
ਠੀਕ ਆ ਸਰ।
ਠੀਕ ਆ, ਇਹ ਉਸ ਆੜ ਦੇ ਵਿੱਚ ਮਾਫੀਆ ਚੱਲਦਾ।
ਠੀਕ ਆ ਸਰ।
ਕਿਸੇ ਨੇ ਤਖਤਪੋਸ਼ ਕਿਰਾਏ ਤੇ ਨਹੀਂ ਲੈਣਾ। ਨਹੀਂ ਲੈ ਸਕਦੇ, ਅਸੀਂ ਲੈ ਦਿੰਦੇ ਆ।
ਠੀਕ ਆ ਸਰ।
ਤੁਹਾਡੇ ਕੋਲ ਆਣਾ ਚਾਹੁੰਦੇ ਪਰ ਆਉਣ ਨਹੀਂ ਦਿੰਦੇ।
ਕੌਣ ਨਹੀਂ ਆਉਣ ਦਿੰਦੇ?
ਪ੍ਰਧਾਨ ਕਹਿੰਦੇ ਆ।
ਕਿਹੜੇ ਪ੍ਰਧਾਨ ਆ ਇੱਥੇ? ਇਸ ਲਈ ਅੱਜ ਮੈਂ ਚੱਲ ਕੇ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡਾ ਧੱਕਾ ਹੋ ਰਿਹਾ।
ਹਾਂਜੀ ਹਾਂਜੀ।
ਉਹਨਾਂ ਨੇ ਕਹਿੰਦੇ ਕਿ ਅੱਗੇ ਜਨਾਬ ਤੁਹਾਡੇ ਤੁਹਾਡਾ ਨਾਮ ਬਦਨਾਮ ਕਰਦੇ ਆ ਜੀ ਉਹ।
ਮੈਂ ਕਿਸੇ ਨੇ ਬੁਲਾਇਆ ਨਹੀਂ। ਮੈਨੂੰ ਸੁਨੇਹੇ ਆਏ ਆ ਇੱਥੋਂ। ਆ ਗਿਆ ਨਾ ਮੈਂ ਫਿਰ।
ਅੱਗੇ ਯੂਨੀਵਰਸਿਟੀ ਤੁਹਾਡੇ ਕਰਕੇ ਚੱਲ
ਉਹਨਾਂ ਦਾ ਖੜਾ ਨਾ ਮੂਹਰੇ, ਜਿਹੜਾ ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਹਰੇ ਕਰਾਓ ਮੇਰੇ।
ਉਹਨਾਂ ਨੇ ਕਹਿੰਦੇ ਤੁਹਾਡੀ ਮੰਡੀ ਲੱਗ ਰਹੀ ਹੈ, ਗੱਲ ਮੁਕਾਓ।
ਆ ਜਾਓ, ਆ ਜਾਓ। ਆ ਮੈਂ ਖੜਾ ਨਾ, ਇੱਕ ਇੱਕ ਰੇੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ।
ਠੀਕ ਆ ਸਰ।
ਇੱਕ ਇੱਕ ਰੇੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ।
ਠੀਕ ਆ।
ਮੈਂ ਨਹੀਂ ਚੱਕਦਾ, ਮੇਰੇ ਬੰਦੇ ਚੱਕਣਗੇ।
ਠੀਕ ਆ ਸਰ।
ਠੀਕ ਆ, ਕਿਸੇ ਨੂੰ 1 ਰੁਪਈਆ ਨਹੀਂ ਦੇਣਾ, ਜੁੱਤੀਆਂ ਮਾਰ ਕੇ ਭਜਾਓ ਰੋ, ਜੁੱਤੀਆਂ ਮਾਰ ਕੇ।
ਪਰ ਉਹਦਾ ਨੰਬਰ ਲਿਖ ਲਓ। ਵੀ ਅਸੀਂ ਆ ਗੋਗੀ ਸਾਹਿਬ ਕੋ ਗਏ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਲਾਈ ਜਾਓ ਮੰਡੀ, ਆਪੇ ਪੈਸੇ ਇਕੱਠੇ ਕਰਕੇ ਜਿਹੜੇ
ਐਸਐਚਓ ਸਾਹਿਬ ਆ ਗਏ।
ਤੁਸੀਂ ਆਏ ਹੋ ਜਦੀ ਭੱਜ ਕੇ ਤੁਹਾਡੇ
ਯਾਰ, ਉਹ ਥਾਣਾ ਜਿਹੜਾ ਤੁਹਾਡੇ ਹੁੰਦੇ ਤਾਂ ਮਾਫੀਆ ਚੱਲਦਾ ਪਿਆ ਯਾਰ। ਨਹੀਂ ਬੰਦੇ ਉਹ ਇੱਕ ਦਿਓ, ਇੱਕ ਨਾਂ ਲਿਖਾਓ ਜੀ, ਕਿਹੜੇ ਕਿਹੜੇ ਇਹਨਾਂ ਤੋਂ।
ਨਾਂ ਲਿਖਾਓ, ਆਪਾਂ ਅੰਦਰ ਦਿੰਦੇ
ਨਹੀਂ, ਹੁਣੇ ਐਪਲੀਕੇਸ਼ਨ ਲਿਖੋ ਜੀ ਇੱਕ।
ਲਿਖੋ।
ਦਿਓ ਆ, ਪੰਜ ਬੰਦੇ ਤੋਂ ਲਿਖਾਓ ਜੀ ਦਰਖਾਸਤ, 10 ਬੰਦੇ ਤੋਂ। ਪਰਚਾ ਠੋਕ ਕੇ ਦੇਣਾ ਜੀ ਐਨ, ਜਿੱਥੇ ਵੀ ਇਹ ਚੱਕ ਲਓ ਰੱਖ। ਇਹ ਤਾਂ ਲੁੱਟੀ ਜਾਂਦੇ ਗਰੀਬਾਂ ਨੂੰ, ਮੇਰਾ ਨਾਮ ਬਦਨਾਮ ਕਰੀ ਜਾਂਦੇ ਨੇ। ਆਹ ਬੰਦਾ ਅਸੀਂ ਤਾਂ ਆ ਮੈਂ ਆਪਣਾ ਮੁੰਡਾ ਇੱਥੇ ਛੱਡਿਆ ਸੀ, ਮੈਨੂੰ ਹਫਤੇ ਤੋਂ ਰਿਪੋਰਟ ਸੀਗੀ।
ਹਾਂਜੀ, ਹਾਂਜੀ।
ਆ ਮੈਨੂੰ ਸਾਰੀ ਆ ਮੈਨੂੰ ਖੁਫੀਆ ਰਿਪੋਰਟ ਸਾਰੀ ਦਿੱਤੀ ਇਹਨੇ ਵੀ 127 ਰੇੜੀਆਂ ਲੱਗਦੀਆਂ ਨੇ।
ਅਗਲੀ ਵਾਰੀ ਵੀ ਆਏ। ਹਾਂਜੀ, ਹਾਂਜੀ।
ਸਾਰੀ ਰਿਪੋਰਟ ਦਿੱਤੀ। ਆਹ ਬੰਦੇ ਪੈਸੇ ਇਕੱਠੇ ਕਰਕੇ, ਜੇ 150 ਬੰਦੇ ਤੋਂ ਪੈਸੇ ਇਕੱਠੇ ਕਰਦੇ ਆ, 20 ਬੰਦਿਆਂ ਦੀ ਕਾਰਪੋਰੇਸ਼ਨ ਵਾਲੇ ਨੂੰ ਦੇ ਦਿੰਦੇ ਨੇ।
ਹਾਂਜੀ,
ਇਹਨਾਂ ਨੂੰ ਇਹ ਨਾਲ ਮਿਲੇ ਮਾਫੀਆ। ਤੁਹਾਨੂੰ ਤਾਂ ਸਸਪੈਂਡ ਸਵੇਰੇ ਮੈਂ ਹੋਏ ਲੋ ਨਾ ਤੂੰ ਤੇ ਜੇ ਤੁਸੀਂ ਤਾਂ ਆਪਣੀ ਬੋਰੀਆ ਬਿਸਤਰਾ ਬੰਨ ਲਓ। ਕਾਕਾ, ਤੁਹਾਨੂੰ ਦੱਸੂ ਤੈ ਵੀ ਕਰੀ ਦੀ ਕਿੱਦਾਂ। ਇਹ ਗਰੀਬਾਂ ਦਾ ਖੂਨ, ਜਿਹੜੇ ਆ ਵਿਚਾਰੇ 5-5 ਰੁਪਏ ਕਿਲੋ ਸਬਜ਼ੀ ਵੇਚਦੇ ਆ ਨਾ, ਇਹਨਾਂ ਦਾ ਖੂਨ ਤੁਸੀਂ ਜਿੱਦਾਂ ਪੀਤਾ ਨਾ, ਇਹ ਤੁਹਾਡਾ ਕਢਾਊਗਾ। ਤੇ ਭਾਜੀ ਐ ਕਰੋ, ਇਹਨਾਂ ਇੱਕ ਯਾਰ ਦਰਖਾਸਤ ਲਿਖਾਓ।
ਲਿਖਾ ਦੇਣੇ, ਲਿਖਾ ਦੇਣੇ।
ਪੰਜ ਜਣੇ ਥਾਣੇ ਚੱਲੋ, ਮੈਂ ਵੀ ਨਾਲ ਚੱਲਦਾ, ਚਲੋ।
ਠੀਕ ਹੈ, ਠੀਕ ਹੈ ਜੀ।
FIR, ਆਓ ਨਾਲ ਚੱਲੋ। ਔਰ ਧਿਆਨ ਨਾਲ ਸਾਰੇ ਜਣੇ ਸੁਣ ਲਓ, ਜਿੰਨੇ ਵੀ ਖੜੇ, ਬਾਕੀਆਂ ਨੂੰ ਮੈਸੇਜ ਲਾ ਦਿਓ। ਜੇ ਕੋਈ ਇੱਧਰ ਉਹਨਾਂ ਦਾ ਕੋਈ ਚੇਲਾ ਬਾਲਕਾ ਖੜਾ, ਉਹਨੂੰ ਜਾ ਕੇ ਦੱਸ ਦਿਓ ਕਿ ਭਾਈ ਇੱਥੇ ਮੈਂ ਮਾਫੀਆ ਰਾਜ ਨਹੀਂ ਚੱਲਣ ਦੇਣਾ, ਨਾ ਮੈਂ ਗੁੰਡਾ ਰਾਜ ਚੱਲਣ ਦੇਣਾ।
ਠੀਕ ਹੈ ਜੀ, ਹਾਂ। ਠੀਕ ਹੈ ਜੀ, ਠੀਕ ਹੈ।
ਨਾ ਮੈਂ ਇੱਥੇ ਨਸ਼ਾ ਵਿਕਣ ਦੇਣਾ, ਨਾ ਮੈਂ ਇੱਥੇ ਕੋਈ ਗੁੰਡਾਗਰਦੀ ਹੋਣ ਦੇਣੀ ਹੈ।
ਠੀਕ ਹੈ ਸਰ।
ਤੇ ਚੱਕ ਕੇ ਅੰਦਰ ਸੁੱਟਾਂਗੇ ਲੱਤਾਂ ਭੰਨ ਕੇ। ਪੰਜਾਬੀ ਦੇ ਵਿੱਚ ਇਹ ਚ ਕੋਈ ਲਿਹਾਜ਼ ਨਹੀਂ ਹੈਗੀ।
ਬਿਲਕੁਲ ਸਹੀ ਗੱਲ।
ਬਸ ਆਹ ਚੀਜ਼ ਧਿਆਨ ਰੱਖ ਲੈਣ ਬਸ। ਕਿਸੇ ਨੂੰ ਕਾਰਪੋਰੇਸ਼ਨ ਦਾ ਇੱਥੇ ਬੰਦਾ ਆਇਆ ਕਰੂਗਾ ਮੰਡੀ ਜਦੋਂ ਮਹੀਨੇ ਬਾਅਦ ਲੱਗਦੀ ਹੈ ਨਾ ਉਹ ਕਾਕਾ, ਹੈਲੋ, ਮਹੀਨੇ ਦਾ 100,000 ਰੁਪਏ ਨਾ ਹੈਂ? ਤੇ ਹਰ ਹਫਤੇ ਲੈਂਦੇ ਹੋ ਤੁਸੀਂ? ਇਹ ਹਰ ਹਫਤੇ ਲੈਂਦੇ ਨੇ?
ਹਰ ਮਹੀਨੇ।
ਠੀਕ ਆ, ਮਹੀਨੇ ਦਾ ਮੇਰਾ ਕਾਰਪੋਰੇਸ਼ਨ ਦਾ ਇੱਕ ਅਫਸਰ ਸੀਨੀਅਰ ਆਊਗਾ, ਸੁਪਰਡੈਂਟ ਲੈਵਲ ਦਾ ਬੰਦਾ।
ਠੀਕ ਹੈ ਜੀ।
ਇੱਥੇ ਕੁਰਸੀ ਢਾ ਕੇ ਬੈਠੂਗਾ।
ਹਾਂਜੀ ਹਾਂਜੀ।
ਜਿੰਨੀਆਂ ਰੇੜੀਆਂ ਤੁਹਾਡੀਆਂ ਗਿਣ ਕੇ ਜੋ ਤੁਹਾਡਾ ਸਰਕਾਰੀ ਪੈਸਾ, ਉਹ ਤੁਹਾਡੀ ਰਸੀਦ ਕੱਟ ਜਾ ਕਰੂਗਾ।
ਠੀਕ ਹੈ ਸਰ।
ਇੱਕ ਬਿਲਕੁਲ 2 ਦਿਨ ਰੁਕ ਕੇ ਆਓ, ਤੁਹਾਡਾ ਮੈਂ ਇੱਥੇ ਸਰਕਾਰੀ ਮੀਟਰ ਲਵਾ ਦਿੰਦਾ।
ਠੀਕ ਹੈ ਸਰ।
ਉਸ ਤੋਂ ਸਾਰਾ ਆਪਣਾ ਬਿਜਲੀ ਇਹ ਹੁਣ ਕਿੱਥੋਂ ਲਿਆ ਕਨੈਕਸ਼ਨ? ਕੁੰਡੀ
ਰੈਂਟ ਪੇ ਕਰੀਦਾ ਜੀ 20।
ਕੋਈ ਗੱਲ ਨਹੀਂ, ਫਿਰ ਤੁਸੀਂ ਆਪਣਾ ਜਨਰੇਟਰ ਸਾਰੇ ਇਕੱਠੇ ਹੋ ਕੇ ਯੂਨੀਅਨ ਬਣਾ ਲਓ, ਉਹਦਾ ਆਪਣਾ ਜਨਰੇਟਰ ਆਪਣਾ ਲੈ ਲਓ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਨੂੰ ਜਿਹੜੀ ਮਦਦ ਦੀ ਲੋੜ ਆ ਅਸੀਂ ਕਰਾਂਗੇ, ਪਰ ਐਵੇਂ ਨਾ ਹੁਣ ਹਿੰਦੁਸਤਾਨ ਆਜ਼ਾਦ ਹੋਏ ਨੂੰ 70 ਸਾਲ ਹੋ ਗਏ ਆ, 76 ਸਾਲ।
ਹਾਂਜੀ।
ਸਮਝੇ? ਹੁਣ ਉਹ ਗੁਲਾਮ ਨਾ ਬਣੋ।
ਠੀਕ ਹੈ ਸਰ, ਠੀਕ ਹੈ।
ਭਗਤ ਸਿੰਘ ਸਰਾਭੇ ਵਰਗੀ ਰੂਹ ਲੈ ਕੇ ਆਓ ਆਪਣੇ ਚ। ਆ ਲੈ ਅੜੀ ਤੇਰੀ।
ਮੈਂ ਦਿਖਾਈ ਆ ਨਾ ਜਿਵੇਂ ਉਵੇਂ ਇਹਨਾਂ ਨੂੰ ਦੇਖ ਕੇ ਭੱਜ ਗਿਆ ਜਦੋਂ
ਡਰਨਾ ਨਹੀਂ ਹੈਗਾ, ਇਹ ਗੱਲ ਸੁਣ ਲਓ, ਡਰਨਾ ਨਹੀਂ ਹੈਗਾ। ਇਹ ਚੋਰਾਂ ਤੋਂ, ਇਹਨਾਂ ਗੁੰਡਿਆਂ ਤੋਂ ਬਿਲਕੁਲ ਨਹੀਂ ਡਰਨਾ। ਠੀਕ ਹੈ। ਇਹ ਬਰਸਾਤੀ ਡੱਡੂ ਨੇ ਸਾਰੇ ਟੋਭੇ 'ਚ ਵੜ ਕੇ ਅਸੀਂ ਕੱਢ ਲੈਣੇ ਆ। ਹੁਣ ਨਹੀਂ ਕੱਢਾਂਗੇ, ਸਵੇਰ ਤੱਕ ਨਿਕਲ ਆਣਗੇ। ਜਾਓ, ਜਾ ਕੇ ਲਿਖਾਓ FIR। ਚਲੋ ਚਲੋ, ਉੱਥੇ ਚਲੋ।
ਜਨਾਬ, ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ, ਬਹੁਤ ਸਾਲ ਲੱਗਦੀ ਰਹੀ ਹੈ ਜਦੋਂ ਤੁਸੀਂ ਸਕੂਟਰ ਤੇ ਬੰਦ ਕਰਾ ਕੇ ਗਏ ਸੀ। ਹਾਂਜੀ, ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ ਰਹੀ ਇੰਨੇ ਸਾਲ।
ਕਿਹੜਾ ਹੈ ਸਰਦਾਰ ਜੀ? ਇਹ ਕਿੱਥੋਂ ਦਾ?
ਇਹ ਦੁੱਗਰੀ ਵਾਲੇ ਸਾਈਡ ਦਾ ਜੀ।
ਕੋਈ ਨਹੀਂ, ਲਾਈਟਾਂ ਤੁਸੀਂ ਆਪਣੀਆਂ ਕਿਉਂ ਨਹੀਂ ਲੈ ਕੇ ਖਰੀਦ ਕੇ ਲਾਉਂਦੇ ਯਾਰ?
ਜਨਰੇਟਰ ਆ ਜੀ ਉਹਦੇ।
ਯਾਰ, ਜਨਰੇਟਰ ਆਪਣਾ ਇੱਕ ਲੈ ਲਓ ਸਾਰੇ ਜਾਣੇ ਰਲ ਕੇ।
ਕੋਈ ਸਰ ਪੇ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਬਾਕੀ ਮੈਂ ਕਰ ਦਿੰਦਾ ਯਾਰ।
ਚਲੋ।
ਫਿਰ ਠੀਕ ਆ।
ਠੀਕ ਹੈ ਜੀ।
ਇੱਕ ਸਾਲ ਦੀਆਂ ਰਸੀਦਾਂ ਚਾਹੀਦੀਆਂ ਇੱਥੋਂ ਦੀਆਂ ਸਾਰੀਆਂ। ਨੰਬਰ 1 ਜੀ ਸਰ। 130 ਰੇਹੜੀਆਂ ਲੱਗਦੀਆਂ ਜੀ ਸਰ। 130 ਬੈਂਚਾਂ ਦੀਆਂ ਮੈਨੂੰ ਰਸੀਦਾਂ ਚਾਹੀਦੀਆਂ ਜੀ ਸਰ। ਇੱਥੇ ਇੱਕ ਬੰਦਾ ਜੀ ਸਰ। ਜਿੱਦਣ ਮੰਡੀ ਲੱਗਦੀ ਆ ਜੀ ਸਰ, 130 ਰਸੀਦਾਂ ਕੱਟ ਕੇ ਇੱਕ ਬੰਦਾ ਦੇਖੋ ਪੈਸੇ ਲੈ ਕੇ ਆਊ 130 ਬੰਦਿਆਂ ਦੇ।
ਜਿੰਨੇ ਵੀ ਅੱਡੇ ਲੱਗਦੇ ਜੀ, 35 ਲੱਗਦੇ, 40 ਲੱਗਦੇ,
ਜਿੰਨੇ ਵੀ ਲੱਗਦੇ। ਜੋ ਵੀ ਲੱਗਦੇ ਆ। ਠੀਕ ਆ। ਇੱਥੇ ਜਿਹੜੇ ਤੇਰੇ ਪਾਲੇ ਗੁਰਗੇ ਨੇ, ਮੇਰੀ ਗੱਲ ਸੁਣ ਲੈ ਪੰਜਾਬੀ ਦੇ ਵਿੱਚ ਕਾਕਾ, ਜੇ ਮੈਂ ਤੈਨੂੰ ਲੁਧਿਆਣਾ ਜਾਂਦਾ ਮੈਂ ਭੇਜਣਾ ਵੀ ਜਾਂਦਾ।
ਨਹੀਂ ਨਹੀਂ ਸਰ, ਜਿੱਦਾਂ ਜੀ।
ਸਮਝ ਗਿਆ ਨਾ? ਇੱਥੇ ਇੱਕ ਪੰਡਤ
ਜੀ ਸਰ।
ਟਿੰਨੀ ਸੂਬੇਦਾਰ ਇੱਕ ਹੋਰ ਰਵੀ, ਇਹ ਚਾਰ ਬੰਦੇ ਤੁਹਾਡੇ ਗੈਂਗ ਚ ਨਾਲ ਰਲੇ ਹੋਏ ਨੇ।
ਜੀ ਸਰ। ਸਾਡਾ ਕੋਈ ਬੰਦਾ ਨਹੀਂ ਨਾ ਮੈਂ ਇੱਥੇ
ਇਹ ਪੈਸੇ ਇਕੱਠੇ ਕਰਕੇ ਦਿੰਦੇ ਨੇ। ਇਹ ਸਾਰੀ ਦੁਨੀਆ, ਬੋਲੋ ਯਾਰ, ਬੋਲੋ।
ਬੋਲੋ ਯਾਰ, ਇਹ ਤੁਹਾਨੂੰ ਦੱਸਤਾ ਜੀ।
ਆਹ ਦੇਖੋ।
15 ਮਹੀਨਿਆਂ ਦੇ ਤੁਹਾਨੂੰ ਦੱਸਿਆ ਹੀ ਆ, ਪੰਜ ਨੇ ਪਾਪਾ ਦੇ ਤਿੰਨ ਆ, ਕਿਸੇ ਕੋਲ ਨਹੀਂ।
ਕੌਣ ਪੈਸੇ ਲੈ ਕੇ ਲੈਣ ਆਉਂਦਾ ਰਿਹਾ ਤੁਹਾਡੇ?
ਉਹ ਤਿੰਨੇ ਜਾਣੇ ਆਂਦੇ ਜੀ।
ਜੋ ਤੁਹਾਡੀ ਸਜ਼ਾ ਮਨਜ਼ੂਰ।
ਨਹੀਂ, ਜਦੋਂ ਆਪਾਂ, ਮੇਰੀ ਗੱਲ ਸੁਣੋ।
ਜੀ ਸਰ।
130 ਰੇਹੜੀਆਂ ਲੱਗੀਆਂ ਨੇ, ਪੈਸੇ ਆਪਾਂ ਸਾਰਿਆਂ ਤੋਂ ਲੈਂਦੇ ਆ, ਕਾਰਪੋਰੇਸ਼ਨ ਚ ਆਪਾਂ ਜਮ੍ਹਾਂ ਕਾਰਪੋਰੇਸ਼ਨ ਚ ਆਪਾਂ ਜਮ੍ਹਾਂ ਕਰਾਉਂਦੇ।
ਪੈਸੇ ਸਾਰੇ ਦਿੰਦੇ ਆ ਜੀ, ਪੈਸੇ ਹਾਂਜੀ, ਪੈਸੇ ਸਾਰੇ ਦਿੰਦੇ ਆ ਜੀ, ਸਾਰੇ ਪੈਸੇ ਦਿੰਦੇ ਹੋ,
ਸਾਰੇ ਦਿੰਦੇ ਆ ਜੀ। 50 ਬੰਦਿਆਂ ਦੇ ਤੇ 70 ਬੰਦਿਆਂ ਦੇ ਪੈਸੇ ਕਾਰਪੋਰੇਸ਼ਨ ਨੂੰ ਚੂਨਾ ਲੱਗ ਰਿਹਾ, ਸਰਕਾਰ ਨੂੰ ਚੂਨਾ ਲੱਗ ਰਿਹਾ ਔਰ ਇਹ ਗਰੀਬਾਂ ਦੀਆਂ ਜੇਬਾਂ ਨੂੰ ਚੂਨਾ ਲੱਗ ਰਿਹਾ। ਔਰ ਖਾ ਰਿਹਾ, ਖਾ ਕੌਣ ਰਿਹਾ? ਮਾਫੀਆ ਜਿਹੜਾ ਆਹ ਪੰਡਤ ਪੁੰਡਤ ਜਿਹਾ ਜਿਹੜਾ ਹੈਗਾ।
ਜੀ ਸਰ, ਨਹੀਂ ਲੱਗਦਾ ਜੀ।
ਮੈਨੂੰ ਇੱਥੇ ਜੇ ਮੈਨੂੰ ਅੱਜ ਤੋਂ ਬਾਅਦ ਪੰਜਾਬੀ ਦੇ ਵਿੱਚ, ਅਜੇ ਕੁਮਾਰ ਜੀ, ਮੈਨੂੰ ਮਾੜੀ ਜਿਹੀ ਵੀ ਭਿਣਕ ਪੈ ਗਈ ਨਾ ਮੇਰੇ ਹਲਕੇ 'ਚ ਤਹਿ ਬਜ਼ਾਰੀ ਦੇ ਵਿੱਚ ਕਿਤੇ ਤੁਸੀਂ ਮਾਫੀਆ ਚਲਾ ਰਹੇ ਹੋ ਜਾਂ ਇਹਨਾਂ ਦੀ ਮਦਦ ਕਰ ਰਹੇ ਹੋ, ਤਾਂ ਆਪਣਾ ਭਾਈ ਫੜਿਆ ਵਿਚਾਰ ਲਓ, ਫਿਰ ਮੈਂ 'ਚ ਕੋਈ ਲਿਹਾਜ਼ ਨਹੀਂ, ਨੋ ਲਿਹਾਜ਼।
ਜੀ ਸਰ। ਨਹੀਂ ਸਰ। ਨਹੀਂ ਸਰ।
ਹਾਂ ਬਸ।
ਸਰ ਮੇਰੇ
ਚਲੋ ਜੀ, ਪਰਚਾ ਦਰਜ ਕਰਾਓ ਉਹਨਾਂ ਤੇ। ਆਓ, ਆਓ ਮੇਰੇ ਨਾਲ ਆਓ, ਚਲੋ ਵੀਰੇ।
ਇਦਾਂ ਕਹਿੰਦੇ ਅਸੀਂ ਪ੍ਰਧਾਨ ਮੰਡੀ, ਅਸੀਂ ਮੰਡੀ ਲਵਾਈ ਹੈ, ਕਿਉਂਕਿ ਬਕਾਇਦਾ ਤੁਸੀਂ ਆਪ ਉੱਥੇ ਆਏ ਸੀਗੇ, ਅਸੀਂ ਉੱਥੇ ਖੜੇ।
ਗੱਲ ਸਮਝੋ।
ਬੰਦੇ ਕੌਣ ਆ?
ਸੋਮਵਾਰ ਦੇ।
ਆਈ ਨਾਲ ਖਾਣੀ ਆਈ ਪੰਡਤ ਨਾਲ ਪੰਡਤ।
ਪੰਡਿਤ।
ਆ ਮੇਰਾ ਨਾਮ ਆ।
लक्ष्मीकांत पंडित पूरा नाम है।
ਲక్ష్ਮੀਕਾਂਤ ਸੇਖਾ ਮੇਰਾ ਪੂਰਾ ਨਾਮ ਆ। ਮੇਰਾ ਨੰਬਰ ਆ। ਜੇ ਤੁਹਾਡੇ ਕੋਲੋਂ ਕੋਈ ਬੰਦਾ ਪਰਚੀ ਤੋਂ ਵੱਧ ਪੈਸੇ ਮੰਗਦਾ, ਠੀਕ ਹੈ, ਜਾਂ ਤੁਹਾਨੂੰ ਕੋਈ ਤੰਗ ਕਰਦਾ, ਮੈਨੂੰ ਫੋਨ ਕਰ।
ਸਾਲੇ ਦੱਸੋ ਕਿੱਥੋਂ ਦੇ ਕਿੱਥੇ ਆ ਕੇ ਇੱਥੇ ਇਹਨਾਂ ਨੇ ਗੰਦ ਪਾਇਆ।
ਫੋਨ ਨੰਬਰ ਇਹਦਾ?
ਇਹਦਾ ਨੰਬਰ ਮੇਰੇ ਕੋਲ ਨਹੀਂ ਹੋਣਾ।
ਇੱਕ ਹੋਰ ਕੰਮ ਵੀ ਚੱਲਿਆ ਸੀ, ਪਰਚੀਆਂ ਵੀ ਜਲਦੀ ਚੱਲੀਆਂ ਸੀ।
ਦੋ ਨੰਬਰ।
ਤੇ ਵਿੱਚ ਮੇਰੇ ਪਾਪਾ ਦੀ ਵੀ ਨਹੀਂ ਤੇ ਮੈਂ।
ਨਹੀਂ, ਮੈਂ ਤਾਂ ਪਰਚੀਆਂ ਦੇਖਦਾ ਵੀ ਅਸਲੀ ਹੈ।
ਕਿਸੇ ਨੂੰ ਕਾਰਪੋਰੇਸ਼ਨ ਦੀ ਜੇ ਪਰਚੀ ਤੁਹਾਨੂੰ ਰਸੀਦ ਦਊਗਾ ਵੀ 1000 ਰੁਪਏ ਦੀ, ਤਾਂ ਤੁਸੀਂ
ਆ ਲਓ। ਇਹ ਪਰਚੀਆਂ ਸਹੀ ਹੈ ਸਾਰੀਆਂ।
ਠੀਕ ਹੈ, ਇਹ ਗੱਲ ਦਾ ਧਿਆਨ ਰੱਖਿਓ।
ਜਿੰਨੇ ਦੀ ਵੀ ਪਰਚੀ ਆ, ਉਹਨੇ ਦੀ ਰਸੀਦ ਮਿਲੂਗੀ ਤਾਂ ਪੈਸੇ ਦੇਣੇ ਆ। ਜੇ ਤੁਹਾਨੂੰ ਕੋਈ ਤੰਗ ਕਰਦਾ ਜਾਂ ਉਦਾਂ ਤੁਹਾਡਾ ਕੋਈ ਸਮਾਨ ਚੱਕਦਾ, ਮੇਰਾ ਨੰਬਰ ਤੁਹਾਡੇ ਕੋਲ ਆ, ਮੈਨੂੰ ਫੋਨ ਕਰ।
ਇੱਕ ਮਿੰਟ ਹੋਰ ਕਰੋ।
ਜਿਹੜਾ ਅੱਜ ਜਾਣੀ ਪੈਸੇ ਇਕੱਠੇ ਕਰਨਗੇ, 20 ਦਿਨਾਂ ਨੂੰ ਪਰਚੀ ਮਿਲੂਗੀ।
ਨਾ, ਸੇਮ ਡੇ।
ਉਸੇ ਦਿਨ ਉਹਦੀ ਪਰਚੀ।
ਕਿਤਾਬ ਤੁਹਾਡੇ
ਰਿਕੁਐਸਟ ਹੈਗੀ ਹੋਰ ਸਾਨੂੰ ਬਾਅਦ
ਹੈਂ?
ਬਾਅਦ ਚ।
ਲక్ష్ਮੀਕਾਂਤ।
ਮੈਂ ਜ਼ੋਨਲ ਕਮਿਸ਼ਨਰ ਆ।
ਨੰਬਰ ਲక్ష్ਮੀ।
ਮੈਂ ਜ਼ੋਨਲ ਕਮਿਸ਼ਨਰ ਆ ਬਾਬਾ। ਠੀਕ ਹੈ, ਜੇ ਤੂੰ ਜ਼ਿਮੀਦਾਰ ਆ ਜਾਂ ਮੈਂ ਜ਼ਿਮੀਦਾਰ ਆ, ਜੇ ਕੋਈ ਤੰਗ ਕਰਦਾ ਮੈਨੂੰ ਦੱਸੋ, ਮੇਰੇ ਕੋਲ ਆਓ।
ਇਹ ਵੀ ਇਹਨਾਂ ਦੇ ਨਾਲ ਹੀ ਹੁੰਦਾ। ਟਿੰਨੀ ਕਹਿੰਦੇ ਦਾ ਨਾਮ ਪੱਕਾ।
ਟੀਨੀ ਹੈਗਾ ਵਾ ਉਹ ਸੁਰਿੰਦਰ ਸਿੰਘ ਟੀਨੀ, ਸੁਰਿੰਦਰ ਸਿੰਘ ਟੀਨੀ।
ਇਹ ਕਿੱਥੇ ਰਹਿੰਦਾ?
ਇਹ ਦੁਗਰੀ।
ਦੁਗਰੀ ਰਹਿੰਦਾ, ਮੈਂ ਜਵੰਦੀ ਰਹਿੰਦਾ ਜੀ।
ਆਹ ਦੁਗਰੀ ਦੇ ਨਾਲ ਹੀ ਹੈ, ਮੈਂ ਉਹਨਾਂ ਘਰ ਘਰ ਵੇਖਿਆ।
ਅੱਛਾ, ਇਹ ਸਾਰੇ ਪ੍ਰਾਈਵੇਟ ਹੋਣੇ ਆ।
ਅੱਛਾ, ਤੀਜਾ ਕੌਣ ਹੈ ਜੀ?
ਤੀਜੇ ਹੈਗਾ ਜੀ ਆਪਣੇ।
ਤੇ ਤੁਸੀਂ ਜੇ ਤੁਹਾਨੂੰ ਪਤਾ ਪ੍ਰਾਈਵੇਟ ਆ, ਕਿਉਂ ਕਿਉਂ ਦਿੰਦੇ ਹੋ ਪੈਸੇ?
ਇੱਕ ਮਿੰਟ।
ਸੁਬਾ।
इसलिए नहीं बोल सकते।
ਆ ਦੇਖੋ ਜੀ, ਸੋਭਾ ਸੋਭਾ।
मंडी लगा रहे हैं।
ਸੂਬਾ ਸਿੰਘ।
ਸੂਬਾ ਕੀ ਨਾਮ?
बोलने लग रहे हैं।
ਉਹ ਯਾਰ ਇੱਕ ਮਿੰਟ।
ਦੇਖੋ, ਨਾਮ ਸਹੀ ਲਿਖਾਇਓ।
ਰਾਕੇਸ਼ ਦੁਆ।
ਸੂਬਾ ਕੇ ਕੇਸ ਦੂਆ ਇਹਦਾ ਨਾਮ?
ਪੱਕਾ ਨਾਮ ਸੂਬਾ, ਪੱਕਾ ਨਾਮ ਰਾਕੇਸ਼ ਦੁਆ।
ਗੇਟ ਤੋਂ ਸੂਬਾ ਕਰ ਦੋ ਜੀ। ਹਾਂ।
ਇਹਦਾ ਨੰਬਰ ਦੇ।
ਕਿੱਥੇ ਰਹਿੰਦਾ ਇਹ?
ਇਹ ਐਲ ਕਲੋਨੀ ਹੈ, ਐਲ ਕਲੋਨੀ।
ਇੱਥੇ ਹੀ ਰਹਿੰਦਾ।
ਇਹਦੀ ਰਾਜਗੁਰੂ ਨਗਰ ਸ਼ੌਪ ਆ ਸਬਜ਼ੀ ਦੀ, ਉਹ ਸ਼ਰਟੀ ਦੁਕਾਨ ਤੋਂ।
ਮੈਂ 4 ਦਿਨ ਤੋਂ ਹੋਮਵਰਕ ਕਰਦਾ ਪਿਆ।
ਰਾਜਗੁਰੂ ਨਗਰ ਸਿੱਧੀ ਦੇ ਬਾਹਰ।
ਰਾਜਗੁਰੂ।
ਇੱਕ ਇੱਕ ਚੀਜ਼ ਦਾ ਰਿਕਾਰਡ।
ਇਹ ਮੰਡੀ ਤੁਹਾਡੀ ਰੋਜ਼ ਲੱਗਦੀ ਆ?
ਨਹੀਂ, ਸਿੱਧਾ।
ਸਿੱਧੀ ਦੇ ਬਾਅਦ ਤਾਂ ਉੱਥੇ ਟੋਟਲ ਕਿਹੜੀ ਦੁਕਾਨ?
ਇੱਕ ਆਪਾਂ ਸੇਖੋ ਸਾਹਿਬ ਇਹਨਾਂ ਦੀਆਂ
ਟੋਲੀ ਦੇ ਨਾਲ ਹੀ।
ਅੱਛਾ, ਟੋਲੀ ਦੇ ਨਾਲ ਹੈਗੀ।
ਵੱਡਾ ਬ੍ਰਦਰ ਆ ਉਹ।
ਅੱਛਾ, ਉਹ ਹੈ ਇਹ।
ਪਿਛਲੇ 10 ਮਹੀਨੇ ਦੀਆਂ, 8 ਮਹੀਨੇ ਦੀਆਂ, 1/4/2023 ਤੋਂ ਲੈ ਕੇ ਅਪ ਟੂ ਹੁਣ ਤੱਕ ਇਹਨਾਂ ਨੇ ਇਸ ਮੰਡੀ ਦੀਆਂ ਕਿੰਨੀਆਂ ਰਸੀਦਾਂ ਕੱਟੀਆਂ ਨੇ, ਉਹ ਆਪਾਂ ਡਿਟੇਲ ਆਪਣੇ ਡੀਸੀ ਜਾ ਕੇ ਕਢਾ ਲਿਓ।
ਸਿਰਫ ਦੋ ਕੱਢ ਲੈਂਦੇ।
ਤੁਹਾਨੂੰ ਉੱਥੇ ਉੱਥੇ ਪਰਦਾਫਾਸ਼ ਆਪਣੇ 'ਚ ਹੀ ਹੋ ਜਾਣਾ।
ਕਿਸੇ ਕੋਲ ਹੈਗੀ ਕਿਸੇ ਕੋਲ ਹੈ ਨਹੀਂ।
ਕਿੰਨੇ ਨਾਲ ਰਲੇ ਹੋਏ ਜਿਨ੍ਹਾਂ ਦੀ ਆਪਾਂ ਵਿੱਚ ਰਲੇ ਹੋਏ।
ਕਿਸੇ ਕੋਲੇ ਪੰਜ ਆ, ਕਿਸੇ ਪਿਛਲੀ ਵਾਰ ਮੰਗੀ
ਮੇਰੇ ਕੋਲ ਦੋ ਨੇ।
ਦੋ ਮੇਰੇ ਕੋਲ ਨੇ।
ਅੱਜ ਕੱਲ ਪਰਸੋਂ ਆਏ ਸੀ, ਲਾਸਟ ਵਾਰੀ ਆਈ ਸੀ। ਮੈਂ ਮੰਗੇ ਪੈਸਾ ਰਸੀਦ ਮੰਗੀ ਸੀਗੀ, ਉਹ ਕਹਿੰਦਾ ਪ੍ਰਧਾਨ ਸਾਹਿਬ ਆਉਣਗੇ ਦੇ।
ਲੱਗਦੀਆਂ ਨੇ, ਮੰਡੀ ਲੱਗਦੀ ਹੈ 225, 125 ਰੇੜੀ, ਰਸੀਦਾਂ ਕੱਟੀਆਂ ਜਾਂਦੀਆਂ 40 ਜਾਂ 20 ਜਾਂ 35, ਪੈਸੇ ਸਾਰੇ ਤੋਂ ਲੈ ਜਾਂਦੇ ਨੇ।
ਪੈਸੇ ਤਾਂ ਕੁੱਲ ਬੰਦੇ
ਲੱਖ ਰੁਪਈਆ, 2 ਲੱਖ ਰੁਪਈਆ, ਘੱਟੋ ਘੱਟ 2-3 ਲੱਖ ਰੁਪਈਆ ਹਰ ਮੰਡੀ ਦੇ ਸੀਜ਼ਨ ਦਾ 40।
ਸਰ, ਉਹਦੇ ਚ ਅੱਧੇ ਬੰਦੇ ਦੁਬਾਰਾ ਆ ਜਾਂਦੇ, ਉਹਨਾਂ ਤੇ ਦੁਬਾਰਾ ਰਸੀਦ ਕਟਾ ਲੈਂਦੇ। ਜਿਵੇਂ ਜ਼ਿਮੀਂਦਾਰ ਉਹ ਕਦੇ 2 ਮਹੀਨੇ ਚ 2 ਦਿਨ ਆਏ, 2 ਹਫ਼ਤੇ ਆਏ, 2 ਹਫ਼ਤੇ ਨਹੀਂ ਆਏ।
ਜਿੰਨਾ ਕੋਲ ਸੌਦਾ ਚੱਲਦਾ।
ਉਹਨਾਂ ਦੀ ਜਗ੍ਹਾ ਤੇ ਹੋਰ ਆਏ, ਉਹ ਫਿਰ ਉਹ ਨਵੀਂ ਕੱਟ ਜਾਂਦੇ ਆ।
ਉਹ ਤਾਂ ਨਵੀਂ
ਬਸ ਆਹ ਚੀਜ਼ਾਂ ਨੇ।
ਬਹੁਤ ਵੱਡਾ ਨੈਕਸਸ ਹੈ ਇਹ। ਨਹੀਂ, ਇਹਦੇ ਡੀਪ ਚ ਜਾਵਾਂਗੇ, ਡੀਪਲੀ ਜਾਵਾਂਗੇ।
ਬਿਲਕੁਲ, ਬਾਹਰ ਕੰਮ ਸ਼ੁਰੂ ਕਰਦੀ ਹੈ ਭੱਜ ਹੁਣੇ ਕਰ।
ਇਹ ਤਾਂ ਹੁਣੇ ਕਰੋ ਜੀ ਮੈਂ।
ਲక్ష్ਮੀਕਾਂਤ, ਸੁਰਿੰਦਰ ਸਿੰਘ ਟੀਨੀ, ਰਕੇਸ਼ ਦੂਆ, ਸੂਬਾ ਸਿੰਘ। ਠੀਕ ਹੈ, ਸਹੀ ਹੈ ਨਾ?
ਤੇ ਇੱਕ ਹੋਰ ਸੀ ਰਵੀ, ਕਿਹੜਾ ਸੀ?
ਚਾਰ ਹੈ।
ਉਹਦਾ ਸਿਰਫ ਨਾਲ ਨਾਮ ਲਿਖਦਾ ਜੀ।
ਯਾਰ, ਵਿੱਚ ਹੈ ਤਾਂ।
ਹਾਂ, ਕੋਈ ਗੱਲ ਨਹੀਂ, ਨਾਮ ਲਿਖਦਾ, ਨਾਲ ਹੀ
ਲਿਖਦਾ, ਕਿੰਨੇ ਆਇਆ, ਕਿੰਨੇ ਆਏ।
ਲਿਖਾਓ ਨਾਲ।
ਰਵੀ ਨਾਮ ਤੇਰਾ।
ਹਰਵੀਨ।
ਰਵੀ।
ਰਵੀ, ਰਵੀ, ਇਕੱਲਾ ਰਵੀ।
ਹਾਂ।
ਉਹਦਾ ਕਿੱਥੇ ਰਹਿੰਦਾ ਹੈ?
ਕਿੱਥੇ ਰਹਿੰਦਾ? ਤੱਕਾ ਕਲੋਨੀ।
ਸਾਰੇ ਬਾਹਰ।
ਮੈਨੂੰ ਫੋਨ ਨੰਬਰ ਦੇ ਦਿਓ।
ਇਹ ਤੁਸੀਂ ਰੋਕਣੇ।
ਨਾ ਨਾ, ਰੋਕ ਕੇ ਗਏ ਹੁਣ ਬਸ।
ਆਪਾਂ ਗਏ।
ਆ ਮੈਂ ਆਪਣੇ ਮੁੰਡੇ ਲਾਏ ਸੀਗੇ ਜਿਨ੍ਹਾਂ ਨੇ ਸਾਰਾ ਕੱਢਿਆ ਨੈਕਸਸ ਜੀ ਇਹ।
ਇਹ ਆਪਣੀ ਨੂੰ ਆਪ
ਆ ਜੀ, ਕਲੈਕਸ਼ਨ ਇਹਨਾਂ ਦੇ ਸਾਰੇ ਤੋਂ ਕੀਤੀ ਆ ਬੰਦਿਆਂ ਨੇ। ਇੰਨੇ ਇੰਨੇ ਬੰਦਿਆਂ ਤੋਂ ਇਹਨਾਂ ਨੇ ਪੈਸੇ ਲਏ ਨੇ। ਆ ਮੇਰਾ ਮੁੰਡਾ, ਇਹ ਮੈਂ ਲਾਈ ਸੀ ਡਿਊਟੀ, ਪਰ ਇਹਨਾਂ ਨੂੰ ਰਸੀਦ ਨਹੀਂ ਗਰੀਬਾਂ ਨੂੰ ਮਿਲੀ।
ਆਪਣੇ ਵੱਲੋਂ ਇਮਾਨਦਾਰੀ ਨਾਲ ਦੱਸਣ ਆ ਗਏ ਵੀ ਅਸੀਂ ਤਾਂ ਜੀ ਇੰਨੇ ਪੈਸੇ ਫੜੇ ਨੇ, ਰਸੀਦਾਂ
ਆ ਸਾਰਾ ਡਿਟੇਲ ਆ, ਆ ਸਾਰਾ ਇਹਦਾ ਸਰਵੇ ਰਿਪੋਰਟ ਹੈ ਜੀ। ਇਹਦੇ ਨਾਲ ਬਿਆਨ ਲੈ ਲਓ।
ਠੀਕ ਹੈ, ਇਹ ਸਾਰੇ ਰਿਕਾਰਡ ਸਾਨੂੰ ਦੇ ਦਿਓ।
ਆ ਦੇ ਦਿੰਦੇ ਆ।
ਮੈਂ ਕਰ ਦਿੰਦਾ।
ਔਰ ਆਪਣੇ ਕਾਕਾ ਬਿਆਨ ਨਾਲ ਕਰਾਣੇ ਆ।
ਕੋਈ problem।
ਠੀਕ ਆ, ਕੰਪਲੀਟ ਦੇ ਵਿੱਚ।
ਕੱਲ੍ਹ ਸਰ ਸਾਨੂੰ ਮਤਲਬ ਕੋਈ ਸਾਡੇ ਤੇ ਖਤਰਾ ਤਾਂ ਨਹੀਂ ਹੋਊਗਾ?
ਓਏ ਤੁਹਾਡਾ ਖਤਰਾ ਸਾਨੂੰ ਧਾਲੀਵਾਲ 'ਚ ਬੈਠੇ ਹੋ।
ਹੈਲੋ, ਹੈਲੋ।
ਸੁਣੋ ਸੁਣੋ।
ਹੁਣ ਖਤਰਾ ਹੈ ਇੱਕ ਹੈਗਾ, ਜੇ ਤੁਸੀਂ ਮੁੱਕਰੇ।
ਨਹੀਂ, ਰਾਤ ਨੂੰ ਅਸੀਂ 11
ਤੁਸੀਂ ਕੰਮ ਕਰੋ ਆਪਦਾ।
ਅਸੀਂ ਤੁਹਾਡੇ, ਦੇਖੋ, ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਜ਼ੁਲਮ, ਅਸੀਂ ਜ਼ੁਲਮ ਦੇ ਖਿਲਾਫ ਖੜੇ ਆ। ਅਸੀਂ ਇਹ ਗੰਦੀਆਂ ਚੀਜ਼ਾਂ ਤੋਂ ਰਹਿਤ ਕਰਾਉਣਾ ਤੁਹਾਨੂੰ। ਕਿਰਪਾ ਕਰਕੇ ਸਾਡਾ ਸਾਥ ਦਿਓ।
ਬਿਲਕੁਲ ਸਾਥ ਦਿਆਂਗੇ ਜੀ।
ਹਾਂ, ਉਹ ਅਫਸਰ ਰਾਤ ਨੂੰ ਉਹ ਆਏ ਨੇ, ਕਾਹਦੇ ਲਈ ਆਏ?
ਇੱਕ ਵਾਰੀ ਮੇਰੇ
ਇੱਕ ਮਿੰਟ, ਜੇ ਉਹ ਅਫਸਰ ਰਾਤ ਨੂੰ ਕਾਹਦੇ ਲਈ ਆਏ ਨੇ?
ਬਿਲਕੁਲ ਜੀ, ਬਿਲਕੁਲ।
ਜੇ ਪ੍ਰੋਬਲਮ ਆ ਤਾਂ ਹੀ ਆਏ।
ਤੁਸੀਂ
ਹਾਂਜੀ, ਹਾਂਜੀ।
ਇਹ ਆਏ, ਅਸੀਂ ਸਾਰੇ ਤੁਹਾਡੇ ਵੈਲਵਿਸ਼ਰ ਆ।
ਬਿਲਕੁਲ।
ਹੁਣ ਉਹਨਾਂ ਦੀ ਹਾਈ ਕਮਾਂਡ ਦੀ ਨੌਲੇਜ ਵੀ ਆ ਗਈ, ਉਹਨਾਂ ਦੇ ਜਿਹੜੇ ਫੈਮਿਲੀ ਦੇ ਇੰਚਾਰਜ ਨੇ ਸਾਡਾ।
ਤੁਹਾਡੇ ਕੋਲ ਨੰਬਰ ਮੇਰਾ ਹੈਗਾ, MLA ਸਾਹਿਬ ਦਾ ਹੈਗਾ, ਸਾਰੇ ਸਰਕੂਲੇਟ ਕਰ ਲਓ। ਤੁਹਾਨੂੰ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਹੁੰਦੀ ਹੈ, ਸਾਡਾ 24 ਘੰਟੇ ਫੋਨ ਖੁੱਲ੍ਹਾ।
ਜਾਨੀ ਇਹਨਾਂ ਕੋਲ ਠੀਕ ਹੈ ਨਾ?
ਸਮਝ ਗਿਆ ਜੀ।
ਇਹਨਾਂ ਦੇ ਕਹੇ ਬਿਨਾਂ ਪੱਤਾ ਨਹੀਂ ਹਿੱਲਣਾ।
ਠੀਕ ਹੈ।
ਆਹ ਪੁਲਿਸ ਬੈਠੀ ਤੁਹਾਡੀ ਰੱਖਿਆ ਵਾਸਤੇ, ਇਹਨਾਂ ਦੇ ਨਾਲ ਮੈਂ ਖੜਾ ਤੁਹਾਡੇ ਨਾਲ ਚੌਕੀਦਾਰ ਬਣ ਕੇ। ਅੱਛਾ, ਤੂੰ ਬਿਆਨ ਦੇ, ਮੇਰੇ ਬਾਰੇ ਕੀ ਕਹਿੰਦੇ ਨੇ, ਬੋਲ, ਦੱਸ।
ਮੇਰੇ ਨਾਲ ਬਹਿਸ ਹੋਈ ਸੀ, ਸਾਰੇ ਜਾਣੇ ਖੜੇ ਆ ਜੀ।
ਹਾਂ, ਬੋਲ।
ਪੰਡਤ ਦੀ ਬਹਿਸ ਹੋਈ ਸੀ।
ਹਾਂ।
ਕਹਿੰਦਾ ਮੈਂ ਪ੍ਰਧਾਨ ਹਾਂ, ਮੈਂ ਮੰਡੀ ਲਈ। ਮੈਂ ਕਿਹਾ ਤੁਸੀਂ MLA ਸਾਹਿਬ ਕੋਲ ਮੇਰੇ ਨਾਲ ਚਲੋ, ਮੈਨੂੰ ਰਿਟਰਨ ਦੇ ਕੇ ਤੂੰ ਪ੍ਰਧਾਨ ਆ, ਉਹਨਾਂ ਦੇ ਸਾਹਮਣੇ ਕਹਿ ਦੇ। ਮੈਂ ਕਿਹਾ ਇੱਕ ਵਾਰ।
ਹਾਂ।
ਫਿਰ ਉਹਨੇ ਉਹ ਵਿਜੇ ਨੂੰ ਕਿੱਥੇ, ਉਹ ਕੀ ਨਾਮ ਉਹਦਾ, ਵਿਜੇ ਹੈਗਾ ਜਾਂ ਕੋਈ
ਵਿਜੇ ਆ।
ਮੈਂ ਜਿਹੜਾ ਉਹ ਕਿਆ ਨਾਮ ਹੈ, ਗੱਡੀ ਚਲਾਉਂਦਾ।
ਅੱਛਾ।
ਆਹ ਹੈ ਜੀ, ਆਹ ਖੜਾ ਵਾ ਜੀ।
ਇਹ ਕੌਣ ਆ?
ਇਹੀ ਵਿਜੇ ਹੈ।
ਫਿਰ ਇਹਦਾ ਵੀ ਨਾਮ ਵਿੱਚ ਲਿਖਾਓ, ਕੌਣ ਆ?
ਪਤਾ ਨਹੀਂ ਕੌਣ ਹੈ, ਮੁਲਾਜ਼ਮ ਤਾਂ ਹੈ ਨਹੀਂ ਇਹ।
ਇਹਨਾਂ ਨੂੰ ਪੈਸੇ ਦਿੰਦੇ ਸੀਗੇ, ਇਹ ਨਾਲ ਹੁੰਦਾ।
ਇਹਦੇ ਨਾਲ ਮੂਹਰੇ ਹੁੰਦਾ ਜੀ, ਇਹਦਾ ਕੋਈ ਜਵਾਬ ਹੁੰਦਾ ਮੂਹਰੇ ਕਹਿੰਦੇ।
ਇਹਦਾ ਤਾਂ ਨਾਲ
ਵਿਜੇ, ਇਹਦਾ ਪੂਰਾ ਨਾਂ ਕੀ ਹੈ ਵਿਜੇ?
ਅਰੇ ਵੀ ਨਾ ਵਿਜੇ ਹੀ ਹੈ ਜੀ।
98725।
ਕਹਿੰਦਾ ਵਿਜੇ ਅੱਗੇ ਸਾਨੂੰ ਵਗੈਰਾ ਕੁਝ ਨਹੀਂ ਪਤਾ।
ਸਾਨੂੰ ਨਹੀਂ ਪਤਾ ਜੀ।
ਕਿੱਥੇ ਰਹਿੰਦਾ ਇਹ ਵੀ ਨਹੀਂ ਪਤਾ।
ਇਹ ਜੇਲ੍ਹ ਰੋਡ ਹੀ ਰਹਿੰਦਾ ਜੀ।
ਜੇਲ੍ਹ ਜੇਲ੍ਹ ਲੋਕ
ਕਰੋ ਕਰੋ। ਪਤਾ ਕਰ ਲਾ, ਪਤਾ ਕਰ ਲਾ। ਇਹਨਾਂ ਦੇ ਸਾਰੇ ਦੇ ਬਿਆਨ ਲੈ ਲਓ ਔਰ ਸਟਰੋਂਗ ਨਾਨ ਅਵੇਲੇਬਲ।
ਸਾਰਿਆਂ ਦੇ ਉਹ ਵੀ ਹੋਊਗਾ ਸਰ।